ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ। ਸਤਿਗੁਰੂ ਜੀ ਦੇ ਚਾਰ ਸ਼ੰਤ ਸੰਪੂਰਨ ਹੋਏ ਹਨ। ਆਓ ਅਗਲਾ ਸ਼ੰਤ ਮਹਾਰਾਜ ਜੀ ਦਾ ਕੱਲ੍ਹ ਆਰੰਭ ਹੋਇਆ ਸੀ। ਪਾਤਸ਼ਾਹ ਜੀ ਦਾ ਪੰਜਵਾਂ ਸ਼ਲੋਕ ਸ਼ੰਤ ਆਰੰਭ ਹੋਇਆ ਸੀ, ਜਿਹਦੇ ਅਗਲੇ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਕੋਟ ਦੇਵੀ ਜਾ ਕੋ ਸੇਵੈ ਲਖਮੀ ਅਨਕ ਭਾਤ, ਗੁਪਤ ਪ੍ਰਗਟ ਜਾ ਕੋ ਅਰਾਧ ਹੈ ਪੌਣ ਪਾਣੀ ਦਿਨਸ ਰਾਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜਾ ਤੀਜੇ ਬੰਦ ਦੇ ਵਿੱਚ ਬਚਨ ਕਰਦੇ ਹਨ। ਇਸ ਸ਼ਬਦ ਦੀਆਂ ਪੰਕਤੀਆਂ ਵਿੱਚ ਸ਼ੰਤ ਦੇ ਵਿੱਚ ਮਹਾਰਾਜ ਜੀ ਉਹ ਮਾਲਕ ਦੀ ਮਹਿਮਾ ਦਰਸਾਉਂਦੇ ਹੋਏ ਬਚਨ ਕਰਦੇ ਹਨ ਕਿ ਮਨੁੱਖਤਾ ਤੋਂ ਲੈ ਕੇ ਹਰ ਜੀਵ ਜੰਤੂ ਪਸ਼ੂ ਪੰਛੀ ਸਾਰੇ ਜੀਵ ਉਹ ਮਾਲਕ ਦਾ ਸ਼ੁਕਰ ਕਰਦੇ ਹਨ, ਉਹਨੂੰ ਧਿਆਉਣਾ ਕਰਦੇ ਹਨ। ਕੋਟ ਦੇਵੀ ਜਾਂ ਕੋ ਸੇਵੇ ਲਖਮੀ ਅਨਕ ਭਾਂਤ। ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਦੇਵੀਆਂ ਉਹਦਾ ਸੇਵਨ ਭਾਵ ਕੀ ਜਪਣ ਕਰਦੀਆਂ ਹਨ, ਉਹ ਮਾਲਕ ਨੂੰ ਜਪਦੀਆਂ ਹਨ। ਲਖਮੀ ਜਿਹੜੀ ਮਾਇਆਵਤੀ ਹੈ, ਲక్ష్ਮੀ ਦੇਵੀ ਜਿਹਨੂੰ ਕਿਹਾ ਜਾਂਦਾ, ਮਹਾਰਾਜ ਜੀ ਕਹਿੰਦੇ ਅਨਕ ਭਾਂਤ, ਕਈ ਭਾਂਤਾਂ ਦੇ ਨਾਲ ਉਹ ਮਾਲਕ ਦੀ ਕਈ ਤਰੀਕਿਆਂ ਨਾਲ ਉਸਤਤ ਗਾਉਂਦੀ ਹੈ। ਗੁਪਤ ਪ੍ਰਗਟ ਜਾ ਕੋ ਅਰਾਧੇ ਪੌਣ ਪਾਣੀ ਦਿਨ ਸਰਾਤ। ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਗੁਪਤ ਜਿਹੜੇ ਜੀਵ ਸਾਨੂੰ ਨਜ਼ਰ ਵੀ ਨਹੀਂ ਆਉਂਦੇ, ਉਹ ਵੀ ਉਹਨੂੰ ਧਿਆ ਰਹੇ ਹਨ, ਜਪ ਰਹੇ ਹਨ। ਗੁਪਤ ਪ੍ਰਗਟ, ਗੁਪਤ ਅਤੇ ਪ੍ਰਗਟ ਜਿਹੜੇ ਨਜ਼ਰ ਆਉਂਦੇ ਹਨ। ਮਹਾਰਾਜ ਜੀ ਕਹਿੰਦੇ ਜਾਂ ਕੋ ਅਰਾਧੈ, ਕਹਿੰਦੇ ਗੁਪਤ ਜੀਵ ਜਿਹੜੇ ਸੂਖਮ ਜੀਵ ਹਨ, ਦਿਖਾਈ ਨਹੀਂ, ਕਦੀ ਦੇਖੇ ਨਹੀਂ ਅਸੀਂ, ਅਤੇ ਜਿਹੜੇ ਸਾਨੂੰ ਦਿਖਦੇ ਹਨ ਪ੍ਰਗਟ ਹਨ। ਜਾਂ ਕੋ ਅਰਾਧੈ, ਮਹਾਰਾਜ ਜੀ ਕਹਿੰਦੇ ਉਹ ਵੀ ਉਹਦੀ ਅਰਾਧਨਾ ਕਰਦੇ ਹਨ।
ਪੌਣ ਪਾਣੀ, ਮਹਾਰਾਜ ਜੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ। ਇਹ ਪੌਣ ਜਿਹੜੀ ਹੈ, ਹਵਾ ਜਿਹੜੀ, ਇਹ ਵੀ ਉਹਨੂੰ ਰਾਧਦੀ ਆਪਣੀ ਧੁਨ ਦੇ ਵਿੱਚ, ਉਹ ਮਾਲਕ ਨੂੰ, ਮਾਲਕ ਦੇ ਹੁਕਮ ਦੇ ਵਿੱਚ ਹੈ, ਉਹਦੀ ਆਰਾਧਨਾ ਕਰਦੀ ਹੈ ਪਰਮਾਤਮਾ ਦੀ। ਅਤੇ ਪਾਣੀ ਜਿਹੜਾ ਜਲ ਹੈ, ਮਹਾਰਾਜ ਜੀ ਕਹਿੰਦੇ ਉਹ ਵੀ ਉਹਨੂੰ ਰਾਧਦਾ ਹੈ, ਉਹਦੇ ਹੁਕਮ ਦੇ ਵਿੱਚ ਹੈ। ਦਿਨ ਰਾਤ, ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਉਹਦੇ ਹੁਕਮ ਵਿੱਚ ਹੈ। ਦਿਵਸ ਰਾਤ ਦੁਇ ਦਾਈ ਦਾਇਆ ਹਿੱਲੈ ਸਗਲ ਜਗਤ। ਇਹ ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੇ ਹੁਕਮ ਵਿੱਚ ਚੱਲ ਰਹੇ ਹਨ। ਨਖੱਤਰ ਸਸੀ ਅਰ ਸੂਰ ਧਿਆਵੈ ਵਸੁਦ ਗਗਨਾ ਗਾਵੈ। ਇੱਥੇ ਮਹਾਰਾਜ ਜੀ ਨਖੱਤਰਾਂ ਦੀ ਗੱਲ ਕਰਦੇ ਹਨ, ਕਹਿੰਦੇ ਨਖੱਤਰ ਵੀ ਉਹਨੂੰ ਧਿਆਉਣਾ ਕਰਦੇ ਹਨ। ਸੱਸੀ ਅਰ ਸੂਰ, ਨਖੱਤਰ ਕਹਿੰਦੇ ਨੇ ਤਾਰਿਆਂ ਨੂੰ, ਤਾਰੇ ਵੀ ਉਹਦਾ ਆਰਾਧਨ ਕਰਦੇ ਹਨ। ਸੂਰਜ ਚੰਦਰਮਾ, ਸੱਸੀ ਅਰ ਚੰਦਰਮਾ, ਸੱਸੀ ਅਰ ਸੂਰ, ਸੂਰਜ ਵੀ ਧਿਆਉਂਦਾ। ਮਹਾਰਾਜ ਜੀ ਕਹਿੰਦੇ ਨਖੱਤਰ ਸੱਸੀ ਅਰ ਸੂਰ ਧਿਆਵੈ ਵਸੁਦ ਗਗਨਾ, ਵਸੁਦਾ ਧਰਤੀ ਨੂੰ ਕਹਿੰਦੇ ਹਨ। ਧਰਤੀ ਅਤੇ ਗਗਨਾ ਆਕਾਸ਼ ਵੀ ਉਹਨੂੰ ਗਾਣਾ ਕਰਦੇ ਹਨ। ਸਗਲ ਖਾਣੀ ਸਗਲ ਬਾਣੀ ਸਦਾ ਸਦਾ ਧਿਆਵੈ। ਤੇ ਮਹਾਰਾਜ ਜੀ ਕਹਿੰਦੇ ਖਾਣੀ ਰੂਪ ਜੀਵ ਜਿਹੜੇ ਹਨ, ਤੇ ਮਹਾਰਾਜ ਜੀ ਕਹਿੰਦੇ ਜਿਹੜੇ ਬਾਣੀ ਰੂਪ ਜੀਵ ਹਨ ਉਹ ਵੀ ਉਹਨੂੰ ਧਿਆਉਣਾ ਕਰਦੇ ਹਨ। ਚਾਰ ਖਾਣੀਆਂ ਹਨ, ਅੰਡਜ ਜੇਰਜ ਸੇਤਜ ਉਤ ਭੁਜ, ਇਹ ਖਾਣੀਆਂ ਹਨ। ਮਹਾਰਾਜ ਜੀ ਕਹਿੰਦੇ ਇਹ ਜੀਵ ਵੀ ਉਹਨੂੰ ਧਿਆਉਣਾ ਕਰਦੇ ਹਨ। ਤੇ ਪਾਤਸ਼ਾਹ ਜੀ ਕਹਿੰਦੇ ਉਹ ਬਾਣੀ ਰੂਪ ਜੀਵ ਵੀ ਉਹਨੂੰ ਧਿਆਉਣਾ ਕਰਦੇ ਹਨ। ਸਦਾ ਉਹਨੂੰ ਹਰ ਜੀਵ ਧਿਆ ਰਿਹਾ ਹੈ। ਸਰ ਸਿਮਰਤ ਪੁਰਾਨ ਚਤੁਰ ਵੇਦ ਵੇਦ ਹੈ, ਖਟ ਸ਼ਾਸਤਰ ਜਾਂ ਕੋ ਜਪਾਤ। ਫਿਰ ਸ਼ਾਸਤਰਾਂ ਦੀ ਗੱਲ ਕਰਦੇ ਹਨ, ਕਹਿੰਦੇ ਸਤਾਈ ਸਿਮਰਤੀਆਂ ਸਿਮਰਤੀਆਂ ਅਤੇ ਪੁਰਾਨ। ਮਹਾਰਾਜ ਜੀ ਕਹਿੰਦੇ ਚਤੁਰ ਵੇਦ ਹੈ, ਮਹਾਰਾਜ ਜੀ ਕਹਿੰਦੇ ਚਾਰ ਵੇਦ, ਸਿਮਰਤੀਆਂ ਸ਼ਾਸਤਰ, ਮਹਾਰਾਜ ਜੀ ਕਹਿੰਦੇ ਸਾਰੀ ਉਹਨੂੰ ਧਿਆਉਣਾ ਕਰਦੇ ਹਨ। ਪਤਿਤ ਪਾਵਨ ਭਗਤ ਵਛਲ ਨਾਨਕ ਮਿਲੀਏ ਸੰਗ ਸਾਥ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਬਚਨ ਕਰ ਦਿੰਦੇ ਹਨ, ਆਨਸਰ ਦੇ ਦਿੰਦੇ ਹਨ। ਕਹਿੰਦੇ ਇੱਥੇ ਸਾਰੇ ਮਹਾਰਾਜ ਨੇ ਗਿਣ ਕੇ ਦਿਖਾਤੇ। ਕਹਿੰਦੇ ਧਾਰਮਿਕ ਗ੍ਰੰਥ ਨਾ ਜਿਹੜੇ ਸਿਮਰਤੀਆਂ, ਸਤਾਈ ਸਿਮਰਤੀਆਂ, ਪੁਰਾਣ, ਚਤੁਰ ਚਾਰ ਵੇਦ, ਸ਼ਾਸਤਰ ਜਿਹੜੇ ਹਨ, ਉਹ ਵੀ ਮਹਾਰਾਜ ਜੀ ਕਹਿੰਦੇ ਉਹਨਾਂ ਵਿੱਚ ਵੀ ਉਹਦੀ ਉਸਤਤ ਹੈ। ਕਹਿਣ ਤੋਂ ਭਾਵ ਹੀ ਉਹ ਵੀ ਕਿਸੇ ਦੇ ਮੂੰਹ ਰਾਹੀਂ ਗਾ ਰਹੇ ਹਨ, ਉਹਨਾਂ ਵਿੱਚ ਅਸੀਂ ਪੜ੍ਹਦੇ ਹਾਂ ਉਹਦੀ ਉਸਤਤ, ਸਮਝ ਲਓ ਕਿ ਉਹ ਵੀ ਗਾ ਰਹੇ ਹਨ।
ਉਹ ਸਾਡੇ ਮੁਖ ਰਾਹੀਂ ਗਾ ਰਹੇ ਨੇ। ਸਿਮਰਤੀਆਂ ਨੂੰ ਕੋਈ ਪੜ੍ਹਦਾ ਤੇ ਉੱਥੇ ਵੀ ਉਹਦੀ ਉਸਤਤ ਹੈ, ਸਮਝ ਲਓ ਕਿ ਉਹ ਗਾ ਰਿਹਾ, ਸਿਮਰਤੀ ਗਾ ਰਹੀ ਹੈ। ਕੋਈ ਪੁਰਾਣ ਪੜ੍ਹਦਾ ਤੇ ਉਹ ਵੀ ਮੁਖ ਰਾਹੀਂ, ਕਿਸੇ ਮਨੁੱਖ ਰਾਹੀਂ ਗਾ ਰਿਹਾ ਹੈ। ਵੇਦ ਪੜ੍ਹਦਾ ਕੋਈ, ਉਹਦੇ ਵਿੱਚ ਵੀ ਉਹਦੀ ਉਸਤਤ ਹੈ ਹਰੀ ਦੀ, ਪ੍ਰਮਾਤਮਾ ਦੀ, ਉਹ ਵੀ ਗਾ ਰਿਹਾ ਹੈ। ਇੱਥੇ ਮਹਾਰਾਜ ਜੀ ਕਹਿੰਦੇ ਹਰ ਗ੍ਰੰਥ ਵੀ ਉਹਨੂੰ ਗਾ ਰਹੇ ਹਨ। ਕਹਿੰਦੇ ਪਤਿਤ ਪਾਵਨ ਭਗਤ ਵਸਲ ਨਾਨਕ ਮਿਲੀਏ ਸੰਗ ਸਾਂਤ। ਕਹਿੰਦੇ ਉਹ ਭਗਤ ਵਛਲ ਹੈ, ਪਤਿਤ ਪਾਵਨ ਹੈ, ਪਤਿਤ ਜੀਵਾਂ ਨੂੰ ਪਾਵਨ ਬਣਾਉਣ ਵਾਲਾ, ਪਵਿੱਤਰ ਕਰਨ ਵਾਲਾ ਭਗਤ ਵਛਲ ਨਾਨਕ ਮਿਲੀਏ ਸੰਗ ਸਾਂਤ। ਮਹਾਰਾਜ ਜੀ ਕਹਿੰਦੇ ਨਾਨਕ, ਮਹਾਰਾਜ ਜੀ ਕਹਿੰਦੇ ਉਹਨੂੰ ਕਿਵੇਂ ਮਿਲਣਾ? ਕਹਿੰਦੇ ਉਹਨੂੰ ਸ਼ਾਂਤ ਰੂਪ ਦੇ ਵਿੱਚ ਉਹਨੂੰ ਮਿਲਿਆ ਜਾ ਸਕਦਾ, ਉਹਦੀ ਸੰਗਤ ਕਰਕੇ ਉਹਦਾ ਮੇਲ ਹੈ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਣੀ। ਇਹ ਅਖੀਰਲੇ ਬੰਦ ਵਿੱਚ ਸ਼ਬਦ ਦੇ ਵਿੱਚ ਮਹਾਰਾਜ ਜੀ ਕਹਿੰਦੇ ਜਿੰਨੀ ਕੁ ਮਾਲਕ ਨੇ ਜੀਭ ਨੂੰ ਗਾਣ ਦੀ ਬੁੱਧੀ ਦਿੱਤੀ ਸੀ ਸਾਨੂੰ, ਮਹਾਰਾਜ ਜੀ ਕਹਿੰਦੇ ਉਹਨਾਂ ਕੁ ਅਸੀਂ ਦੱਸਤਾ। ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਣੀ। ਮਹਾਰਾਜ ਜੀ ਕਹਿੰਦੇ ਜਿੰਨੀ ਕੁ ਪ੍ਰਭੂ ਨੇ ਜਨਾਣਾ ਕੀਤੀ ਉਹਨਾਂ ਕੁ ਅਸੀਂ ਦੱਸ ਦਿੱਤਾ। ਰਸਨਾ ਨਾਈ ਭੰਨਤੀ, ਭਾਵ ਕੀ ਰਸਨਾ ਦੇ ਨਾਈ ਗਿਣ ਕੇ ਦੱਸਤਾ, ਉਸ ਤੋਂ ਅੱਗੇ ਨਹੀਂ ਮਹਾਰਾਜ ਜੀ ਕਹਿੰਦੇ ਦੱਸ ਸਕਦੇ। ਜਿੰਨੀ ਕੁ ਕਿਸੇ ਕੋਲ ਬੁੱਧੀ ਹੈ, ਗਿਆਨ ਹੈ, ਮਹਾਰਾਜ ਜੀ ਕਹਿੰਦੇ ਉਨੀ ਕੋਈ ਗਿਣਤੀ ਕਰ ਸਕਦਾ, ਪਰ ਉਹਦੀ ਗਿਣਤੀ ਦੇ ਉਹਦਾ ਅੰਤ ਨਹੀਂ ਹੈ। ਮਹਾਰਾਜ ਜੀ ਕਹਿੰਦੇ ਇਹ ਉਹਦਾ ਅੰਤ ਨਹੀਂ ਹੈ ਕਿ ਜੇ ਅਸੀਂ ਗਿਣਤਾ ਹੈ ਕਿ ਉਹਦਾ ਅੰਤ ਹੈ, ਇਸ ਤੋਂ ਵੀ ਪਰੇ ਲੋਕ ਉਹਨੂੰ ਚੇਤਾ ਕਰਦੇ ਹਨ। ਜੇਤੀ ਪ੍ਰਭੂ ਜਨਾਈ, ਜਿੰਨੀ ਕੁ ਪ੍ਰਭੂ ਨੇ ਮਿਹਰ ਕੀਤੀ, ਜਨਾਣਾ ਕੀਤੀ ਸਾਡੀ ਰਸਨਾ ਤਾਈਂ, ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਉਹਨਾਂ ਕੁ ਅਸੀਂ ਗਿਣਤਾ ਜਨਾਤਾ, ਪਰ ਇੱਥੇ ਅੰਤ ਨਹੀਂ ਹੈ। ਜੇਤੀ ਪ੍ਰਭੂ ਜਨਾਈ ਰਸਨਾ ਤਿਤ ਭਣੀ, ਕਹਿੰਦੀ ਓਨੀ ਕੁ ਰਸਨਾ ਦੇ ਨਾਲ ਅਸੀਂ ਉਹਨੂੰ ਦੱਸਤਾ ਗਾ ਕੇ। ਅਨਜਾਨਤ ਜੋ ਸੇਵੈ ਤੇਤੀ ਨਹਿ ਜਾਏ ਗਣੀ। ਕਹਿੰਦੇ ਜਿਹੜੇ ਤੋਂ ਅਸੀਂ ਅਣਜਾਣ ਆ, ਜਿਹਨੂੰ ਜਿਹੜੀ ਚੀਜ਼ ਤੋਂ ਅਸੀਂ ਅਣਜਾਣ ਆ, ਤੇ ਮਹਾਰਾਜ ਜੀ ਕਹਿੰਦੇ ਉੱਥੇ ਵੀ ਅਨੇਕਾਂ ਹੀ ਉਹਨੂੰ ਜਾਣਦੇ ਹਨ। ਇਹ ਸਾਡੇ ਕੋਲ ਜਿੰਨੀ ਕੁ ਪਾਤਸ਼ਾਹ ਜੀ ਕਹਿੰਦੇ ਬੁੱਧੀ ਹੁੰਦੀ ਆ, ਅਸੀਂ ਓਨਾ ਕੁ ਹੀ ਉਹਦਾ ਵਿਖਿਆਨ ਕਰ ਸਕਦੇ ਹਾਂ, ਉਹਦੀ ਬਾਣੀ ਨੂੰ ਵਿਚਾਰ ਸਕਦੇ ਹਾਂ, ਉਹ ਮਾਲਕ ਦੀ ਉਸਤਤ ਦੱਸ ਸਕਦੇ ਹਾਂ, ਉਹਦੀ ਬੇਅੰਤਤਾ ਨੂੰ ਦੱਸ ਸਕਦੇ ਹਾਂ। ਪਰ ਮਹਾਰਾਜ ਜੀ ਕਹਿੰਦੇ ਇਸ ਤੋਂ ਅੱਗੇ ਜਿੱਥੇ ਅਸੀਂ ਨਹੀਂ ਵੀ ਜਾਂਦੇ ਹਾਂ, ਉੱਥੇ ਵੀ ਜੀਵ ਪਏ ਹਨ, ਉੱਥੇ ਵੀ ਉਹਨੂੰ ਜਾਣਨ ਵਾਲੇ ਹਨ। ਅਨਾ ਅਣਜਾਣਤ ਜੋ ਸੇਵੈ ਤੇਤੀ ਨਾ ਜਾਏ ਗਣੀ। ਮਹਾਰਾਜ ਜੀ ਕਹਿੰਦੇ ਉਹ ਅਸੀਂ ਗਿਣ ਕੇ ਨਹੀਂ ਜੀਭ ਰਾਹੀਂ ਦੱਸ ਸਕਦੇ। ਅਵਗਤ ਅਗਣਤ ਅਥਾਹ ਠਾਕਰ ਸਗਲ ਮੰਝੇ ਬਾਰਾ।
ਇਹ ਮਹਾਰਾਜ ਜੀ ਕਹਿੰਦੇ ਅਵਗਤ ਅਗਾਹ ਹੈ ਉਹ ਠਾਕਰ, ਜਿਹਦਾ ਗਤ ਲਖਿਆ ਨਾ ਜਾਏ, ਜਿਹਦੀ ਕੋਈ ਗਤੀ ਨਾ ਹੋਵੇ, ਅੰਤ ਨਾ ਹੋਵੇ, ਉਹ ਅਗਤ ਹੁੰਦਾ ਹੈ। ਅਵਗਤ ਅਗਣਤ, ਜਿਹੜਾ ਗਿਣਤੀ ਤੋਂ ਪਰੇ ਹੋਵੇ, ਅਥਾਹ ਹੋਵੇ। ਜਿਵੇਂ ਸਮੁੰਦਰ ਅਥਾਹ ਹੁੰਦਾ ਨਾ, ਇੱਥੇ ਮਹਾਰਾਜ ਜੀ ਕਹਿੰਦੇ ਜਿਵੇਂ ਸਮੁੰਦਰ ਅਥਾਹ ਹੁੰਦਾ ਹੈ, ਉਹਦਾ ਕੋਈ ਗਿਣਤੀ ਨਹੀਂ ਹੈ ਜਲ ਦੀ। ਸਮੁੰਦਰ ਵਿੱਚ ਰਤਨਾਂ ਦੀ ਕਿੰਨੇ ਕੁ ਰਤਨ ਹਨ, ਕਿੰਨੇ ਕੁ ਉਹਦੇ ਵਿੱਚ ਪਦਾਰਥ ਹਨ, ਉਹਦੀ ਗਿਣਤੀ ਨਹੀਂ ਅਸੀਂ ਕਰ ਸਕਦੇ ਸਮੁੰਦਰ ਦੀ। ਜਿੰਨਾ ਮਰਜ਼ੀ ਅਸੀਂ ਜਲ ਕੱਢ ਲਈਏ, ਫਿਰ ਉਹਦੀ ਦੱਸ ਦੀ ਇੱਕ ਗਿਣਤੀ ਮਿੰਤੀ ਕਰ ਨਹੀਂ ਸਕਦੇ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਮਾਲਕ ਦੀ ਉਹ ਅਥਾਹ ਹੈ, ਉਹਦਾ ਥਾਹ ਨਹੀਂ ਕਥਿਆ ਜਾ ਸਕਦਾ। ਠਾਕਰ ਸਗਲ ਮੰਝੇ ਬਾਰਾ। ਮਹਾਰਾਜ ਜੀ ਕੇ ਠਾਕਰ ਜਿਹੜਾ ਹੈ ਉਹ ਅੰਦਰ ਵੀ ਹੈ ਸਾਡੇ, ਸਗਲ ਮੰਜੇ। ਮਹਾਰਾਜ ਜੀ ਕਹਿੰਦੇ ਅੰਦਰ ਵੀ ਹੈ, ਬਾਹਰ ਆ, ਉਹ ਬਾਹਰ ਵੀ ਹੈ। ਸਰਬ ਜਾਚਕ ਸਰਬ ਜਾਚਕ ਏਕ ਦਾਤਾ, ਨੈ ਦੂਰ ਸੰਗੀ ਜਾਹਰਾ। ਇਹ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਜਿਹੜਾ ਇੱਕ ਦਾਤਾ ਨੇੜੇ ਵੀ ਹੈ, ਦੂਰ ਵੀ ਹੈ, ਉਹ ਜ਼ਾਹਰ ਵੀ ਹੈ, ਅੰਦਰ ਵੀ ਹੈ। ਮਹਾਰਾਜ ਜੀ ਕਹਿੰਦੇ ਸਰਬ ਜਾਚਕ ਇੱਕ ਦਾਤਾ, ਨਹਿ ਦੂਰ ਸੰਗੀ ਜਾਹਰਾ। ਮਹਾਰਾਜ ਜੀ ਕਹਿੰਦੇ ਕਿਤੇ ਦੂਰ ਥੋੜਾ ਹੈ ਉਹ, ਉਹ ਜ਼ਾਹਰ ਹੈ, ਸਾਹਮਣੇ ਨਜ਼ਰ ਆਉਂਦਾ। ਮਹਾਰਾਜ ਜੀ ਕਹਿੰਦੇ ਉਹ ਹਰ ਜੀਵ ਦੇ ਨਾਲ ਹੈ, ਹਰ ਜੀਵ ਦੇ ਅੰਦਰ ਹੈ, ਹਰ ਜੀਵ ਨੂੰ ਦੇਖ ਰਿਹਾ, ਸੁਣ ਰਿਹਾ, ਉਹ ਕੋਲ ਵਸ ਰਿਹਾ, ਉਹ ਜ਼ਾਹਰ ਹੈ ਮਾਲਕ। ਵਸ ਭਗਤ ਥੀਆ ਮਿਲੇ ਜੀਆ, ਤਾਂ ਕੀ ਉਪਮਾ ਕਿਤ ਗਣੀ। ਤੇ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਵਸ ਭਗਤ ਥੀਆ, ਭਗਤਾਂ ਦੇ ਵਸ ਹੈ। ਪਾਤਸ਼ਾਹ ਜੀ ਜਵਾਬ ਦਿੰਦੇ ਹਨ, ਕਹਿੰਦੇ ਪਰ ਵਸ ਭਗਤ ਥੀਆ ਮਿਲੇ ਜੀਆ, ਕਹਿੰਦੇ ਭਗਤਾਂ ਨੇ ਉਹਨੂੰ ਵਸ ਚ ਕੀਤਾ ਹੋਇਆ। ਭਗਤ ਥੀਆ ਮਿਲੇ ਜੀਆ, ਤਾਂ ਕੀ ਉਪਮਾ ਕਿਤ ਗਣੀ। ਤੇ ਭਗਤਾਂ ਦਾ ਉਹਦੇ ਨਾਲ ਮੇਲ ਹੋ ਜਾਂਦਾ, ਭਗਤਾਂ ਨੂੰ ਉਹ ਮਿਲ ਪੈਂਦਾ। ਉਹ ਭਗਤ ਉਹਨੂੰ ਗਾਣਾ ਕਰਦੇ ਹਨ, ਉਹਨੂੰ ਉਸਦੀ ਉਸਤਤ ਕਰਦੇ ਹਨ, ਉਪਮਾ ਕਰਦੇ ਹਨ, ਤਾਂ ਕੀ ਉਪਮਾ ਕਿਤ ਗਣੀ। ਮਹਾਰਾਜ ਜੀ ਕਹਿੰਦੇ ਤੁਹਾਡੀ ਉਪਮਾ ਮਹਾਰਾਜ ਜੀ ਕਹਿੰਦੇ ਗਿਣ ਕੇ ਨਹੀਂ ਕੀਤੀ ਸਕਦੀ, ਗਿਣਤੀ ਮਿੰਤੀ ਤੋਂ ਪਰੇ ਹੈ। ਜੇ ਕੋਈ ਕਹੇ ਕਿ ਗਿਣ ਕੇ ਮੈਂ ਉਹਦੀ ਗਿਣ ਕੇ ਉਹਦੀ ਉਪਮਾ ਕਰ ਲਾਂ, ਨਹੀਂ, ਜਿਹੜੇ ਭਗਤਾਂ ਨੂੰ ਗਿਣਤੀ ਤੋਂ ਪਰੇ ਉਪਮਾ ਕਰਦੇ ਹਨ। ਉਹ ਤੇ ਸਾਡੇ ਕੋਲ ਹੀ ਹੈ ਗਿਣਤੀ ਮਿੰਤੀ, ਅਸੀਂ ਗਿਣ ਕੇ ਪਾਠ ਕਰਦੇ ਹਾਂ, ਗਿਣ ਕੇ ਮਾਲਾ ਫੇਰਦੇ ਹਾਂ, ਪਰ ਭਗਤ ਥੋੜਾ ਕਰਦੇ ਹਨ, ਉਹ ਸਵਾਸਾਂ ਦੀ ਮਾਲਾ ਫੇਰਦੇ ਹਨ। ਅਸੀਂ ਤਾਂ ਬਾਹਰੋਂ ਮਾਲਾ ਫੜ ਲੈਂਦੇ ਹਾਂ ਨਾ, ਅਸੀਂ ਵੈਸੇ ਹੀ ਪਾਈ ਫਿਰਦੇ ਨੇ ਹੱਥਾਂ 'ਚ, ਦਿਖਾਉਣ ਵਾਸਤੇ ਖੜਕਾਉਂਦੇ ਹਨ ਵੀ ਕੋਈ ਦੇਖ ਲੈ ਕਿ ਬੜਾ ਸਿਮਰਨ ਹੈ।
ਪਰ ਮਾਲਾ ਕੋਈ ਇਹ ਨਹੀਂ ਹੈ ਕਿ ਲੋਕਾਂ ਨੂੰ ਦਿਖਾਉਣ ਵਾਸਤੇ ਹੈ, ਉਹ ਮਣਕੇ ਰਾਹੀਂ ਵਿਧੀ ਹੈ ਇੱਕ ਜਪਣ ਦੀ ਕਿ ਮਨ ਜੋੜਨਾ। ਪਰ ਮਹਾਰਾਜ ਜੀ ਇਸ ਚੀਜ਼ ਦਾ ਵੀ ਖੰਡਨ ਕਰਦੇ ਹਨ, ਕਹਿੰਦੇ ਜਿਹੜੇ ਭਗਤ ਜਨ ਹਨ, ਗੁਰਮੁਖ ਜਨ, ਉਹ ਸਵਾਸਾਂ ਦੇ ਨਾਲ ਹੀ ਮਾਲਾ ਫੇਰਦੇ ਹਨ, ਵਾਹਿਗੁਰੂ ਸਿਮਰਨ ਕਰਦੇ ਨੇ ਜਦੋਂ ਸਵਾਸ ਸਵਾਸ ਗਰਾਸ ਤੇ ਸਵਾਸ ਦੇ ਨਾਲ, ਤੇ ਉਹ ਉਸੇ ਮਾਲਾ ਨੂੰ ਫੇਰਦੇ ਹਨ, ਉਹ ਗਿਣਤੀ ਮਿੰਤੀ ਨੂੰ ਛੱਡ ਦਿੰਦੇ ਹਨ ਕਿ ਗਿਣਤੀ ਕਰਕੇ ਜਪੀਏ। ਮਹਾਰਾਜ ਦੀ ਗਿਣਤੀ ਥੋੜਾ ਨਾਮ ਦੀ, ਜਿੰਨਾ ਮਰਜ਼ੀ ਜਪ ਲਓ, ਇਹ ਤਾਂ ਸਵਾਸਾਂ ਦਾ ਧਨ ਹੈ। ਸਵਾਸਾਂ ਨੂੰ ਸਫਲ ਕਰਨ ਵਾਸਤੇ ਨਾਮ ਦਾ ਧਨ ਹੈ, ਖਰਚ ਹੈ। ਜਿੰਨਾ ਮਰਜ਼ੀ ਪੜ੍ਹ ਲਈਏ, ਜਿੰਨਾ ਮਰਜ਼ੀ ਜਪ ਲਈਏ, ਇਹਦੀ ਗਿਣਤੀ ਦੇ ਵਿੱਚੋਂ ਬਾਹਰ ਨਿਕਲ ਜਾਈਏ, ਗਿਣਤੀ ਛੱਡ ਦਈਏ ਤੇ ਫਿਰ ਉਹਦੀ ਪ੍ਰਾਪਤੀ ਹੈ। ਜੇ ਗਿਣਤੀਆਂ ਮਿਣਤੀਆਂ 'ਚ ਪੈ ਦਾਂਗੇ ਫਿਰ ਉਹਦੀ ਪ੍ਰਾਪਤੀ ਨਹੀਂ। ਮਹਾਰਾਜ ਜੀ ਵੀ ਇੱਥੇ ਗੁਰੂ ਅਰਜਨ ਦੇਵ ਜੀ ਕਹਿੰਦੇ ਉਹਨੂੰ ਪਰੇ ਹੈ, ਕਹਿੰਦੇ ਉਹਦਾ ਭੇਦ ਨਹੀਂ ਅਸੀਂ ਜਾਣ ਸਕਦੇ, ਉਹਨੂੰ ਉਸਤਤ ਹੀ ਗਾ ਸਕਦੇ ਹਾਂ। ਅਣਗਿਣਤ ਅਵਗਤ ਅਗਣਤ ਅਥਾਹ ਠਾਕਰ ਸਗਲ ਮੱਝੇ ਬਾਰਾ, ਸਰਬ ਜਾਚਕ ਏਕ ਦਾਤਾ ਨਹਿ ਦੂਰ ਸੰਗੀ ਜਾਹਰਾ। ਕਹਿੰਦੇ ਸਾਨੂੰ ਦੂਰ ਜਾਪਦਾ, ਉਹ ਤਾਂ ਜ਼ਾਹਰ ਹੈ। ਵਸ ਭਗਤ ਥੀਆ ਮਿਲੇ ਜੀਆ ਤਾਂ ਕੀ ਉਪਮਾ ਕਿਤ ਗਣੀ। ਮਹਾਰਾਜ ਜੀ ਕਹਿੰਦੇ ਭਗਤਾਂ ਨੇ ਉਹਨੂੰ ਵਸ 'ਚ ਕੀਤਾ, ਭਗਤਾਂ ਦੀ ਉਹ ਬੱਧਾ ਹੋਇਆ ਮਾਲਕ ਉਹਨਾਂ ਨੂੰ ਛਡਾਣਾ ਕਰਦਾ ਹੈ। ਭਗਤ ਵੀ ਉਹਦੇ ਪੈਰ ਨਹੀਂ ਛੱਡਦੇ, ਚਰਨ ਨਹੀਂ ਛੱਡਦੇ, ਉਹ ਭੱਜਦੇ ਨਹੀਂ, ਉਹ ਗਿਣਤੀ ਤੋਂ ਪਰੇ ਉਹਨੂੰ ਚੇਤੇ ਕਰਦਿਆਂ ਨੇ। ਇੱਕ ਦਾਨ ਮਾਨ ਨਾਨਕ ਪਾਏ ਸੀਸ ਧਾ ਸਾਧੈ ਧਾਰ ਚਰਨੀ। ਮਹਾਰਾਜ ਜੀ ਕਹਿੰਦੇ ਮੈਨੂੰ ਚਰਨ ਗੁਰਸਿੱਖਾਂ ਦੇ ਚਰਨ ਮਿਲ ਜਾਣ ਭਗਤਾਂ ਦੇ ਤੇ ਮੈਂ ਛੱਡਾਂ ਨਾ। ਪਾਤਸ਼ਾਹ ਜੀ ਕਹਿੰਦੇ ਮੈਂ ਛੱਡਾਂ ਨਾ ਇਹ ਦਾਨ। ਮਹਾਰਾਜ ਜੀ ਤਾਂ ਇਹ ਦਾਨ ਮੰਗਦੇ ਹਨ, ਅਸੀਂ ਤਾਂ ਬਾਹਰਲੀਆਂ ਦਾਤਾਂ ਮੰਗਦੇ। ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੇ ਸਤਿਗੁਰ ਦੇ ਚਰਨ ਕਮਲ ਮਿਲ ਜਾਣ, ਮੈਂ ਛੱਡਾਂ ਨਾ, ਉਹਨਾਂ ਦੇ ਚਰਨ ਕਮਲਾਂ ਨੂੰ ਫੜੀ ਰੱਖਾਂ। ਇਹ ਦਾਨ ਮਾਨ ਨਾਨਕ ਪਾਏ। ਮਹਾਰਾਜ ਜੀ ਕਹਿੰਦੇ ਮੈਂ ਮੰਗਦਾ ਹਾਂ ਨਾਨਕ ਨੂੰ ਇਹ ਦਾਤ ਬਖਸ਼ ਦਿਓ। ਸੀਸ ਸਾਧੈ ਧਾਰ ਚਰਨੀ। ਮਹਾਰਾਜ ਜੀ ਕਹਿੰਦੇ ਮੈਂ ਆਪਣਾ ਸੀਸ ਸਾਧਾਂ ਦੇ ਚਰਨਾਂ ਤੇ ਰੱਖੀ ਰੱਖਾਂ, ਸਤਿਗੁਰਾਂ ਦੇ ਚਰਨਾਂ ਤੇ ਆਪਣਾ ਸੀਸ ਭੇਟ ਕਰਦਾ, ਸੀਸ ਰੱਖਾਂ, ਸੀਸ ਭੇਟ ਕਰਾਂ। ਮਹਾਰਾਜ ਜੀ ਦੇਖੋ ਇਹੋ ਜਿਹਾ ਸਾਨੂੰ ਸਿਕਾਣਾ ਕਰਦੇ ਹਨ, ਇਹੋ ਜਿਹੀ ਬਿਰਤੀ ਬਣ ਜਾਵੇ। ਮਹਾਰਾਜ ਜੀ ਕਹਿੰਦੇ ਉਹ ਗਿਣਤੀ ਛੱਡ ਕੇ ਉਹਦੇ ਚਰਨਾਂ ਤੇ ਸੀਸ ਰੱਖ ਕੇ ਉਹਨੂੰ ਧਿਆਉਣਾ ਕਰੀਏ ਤਾਂ ਉਹਦੀ ਪ੍ਰਾਪਤੀ ਹੈ, ਉਹਦੇ ਨਾਲ ਮੇਲ ਹੈ। ਅੱਗੇ ਅਗਲਾ ਸ਼ਬਦ, ਇਹ ਸ਼ਬਦ ਸੰਪੂਰਨ ਹੁੰਦਾ ਸ਼ੰਤ। ਅਗਲਾ ਸ਼ੰਤ ਮਹਾਰਾਜ ਜੀ ਦਾ ਆਰੰਭ ਹੁੰਦਾ, ਚਾਰ ਚਾਰ ਬੰਦਾਂ ਦੇ ਸ਼ਬਦ ਹਨ। ਆਓ ਪਾਤਸ਼ਾਹ ਜੀ ਅਗਲੇ ਸ਼ਬਦ ਵਿੱਚ, ਪੰਜਵੇਂ ਛੇਵੇਂ ਸ਼ਬਦ ਵਿੱਚ ਬਚਨ ਕਰਦੇ ਹਨ। ਆਸਾ ਮਹੱਲਾ ਪੰਜਵਾਂ ਸ਼ਲੋਕ।
ਪੰਜਵੇਂ ਪਾਤਸ਼ਾਹ ਜੀ ਸ਼ਲੋਕ ਦੀ ਆਰੰਭਤਾ ਕਰਦੇ ਹਨ। ਉਤਮ ਉਦਮ ਕਰੋ ਵਡਭਾਗੀਓ, ਸਿਮਰੋ ਹਰ ਹਰ ਰਾਏ। ਮਹਾਰਾਜ ਜੀ ਕਹਿੰਦੇ ਵਡਭਾਗੀ ਜਨੋ, ਭਾਈ ਵੱਡੇ ਭਾਗਾਂ ਵਾਲਿਓ, ਉਦਮ ਕਰੋ। ਉਦਮ ਕਰਕੇ ਮਹਾਰਾਜ ਜੀ ਕਹਿੰਦੇ ਉਹਨੂੰ ਸਿਮਰਨਾ ਕਰੋ, ਸਿਮਰੋ ਹਰ ਹਰ ਰਾਏ। ਮਹਾਰਾਜ ਜੀ ਕਹਿੰਦੇ ਵੱਡੇ ਭਾਗ ਜਿਹਦੇ ਹੁੰਦੇ ਨੇ ਉਹੀ ਜਪ ਸਕਦਾ ਨਾ। ਕਹਿੰਦੇ ਵਡਭਾਗੀ ਜਨੋ ਗੁਰਮੁਖੋ, ਉਦਮ ਕਰਕੇ ਮਹਾਰਾਜ ਜੀ ਕਹਿੰਦੇ ਤੁਸੀਂ ਉਹਦਾ ਸਿਮਰਨ ਕਰੋ ਔਰ ਹਰ ਰਾਏ ਨੂੰ ਧਿਆਉਣਾ ਕਰੋ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੁਖ ਦਰਦ ਭਰਮ ਜਾਏ। ਤੇ ਮਹਾਰਾਜ ਜੀ ਦੇ ਜੋ ਜਵਾਬ ਵੀ ਦਿੰਦੇ ਹਨ, ਜੇ ਕਹਿੰਦੇ ਹਨ ਕਿ ਉਦਮ ਕਰਕੇ ਸਿਮਰੋ, ਫਿਰ ਨਾਲ ਹੀ ਦੱਸਦੇ ਹਨ ਨਾਨਕ ਜਿਸ ਸਿਮਰਤ ਸਭ ਸੁਖ ਹੋਵੈ। ਮਹਾਰਾਜ ਜੀ ਕਹਿੰਦੇ ਜਿਹਨੂੰ ਸਿਮਰਨ ਦੇ ਨਾਲ ਭਾਈ ਸਾਰੇ ਸੁੱਖ ਹੋ ਜਾਣੇ ਨ ਹੋਵੈ। ਮਹਾਰਾਜ ਜੀ ਕਹਿੰਦੇ ਸਾਰੇ ਸੁੱਖ ਮਿਲ ਜਾਣ, ਦੁੱਖ ਦਰਦ ਭਰਮ ਜਾਏ। ਮਹਾਰਾਜ ਜੀ ਕਹਿੰਦੇ ਸਾਰੇ ਦੁੱਖ ਭਰਮ ਦਰਦ ਦੂਰ ਹੋ ਜਾਣੇ ਹਨ ਜਦੋਂ ਉਹਨੂੰ ਮੁਖ ਚੋਂ ਸਿਮਰਾਂਗੇ। ਵਡਭਾਗੀ ਜਨੋ ਉਦਮ ਕਰਕੇ ਮਹਾਰਾਜ ਜੀ ਕਹਿੰਦੇ ਉਹਨੂੰ ਸਿਮਰਦੇ ਰਹੋ। ਸਾਡਾ ਸਾਡਾ ਤਾਂ ਇਹ ਕੰਮ ਹੈ ਕਿ ਉਹਨੂੰ ਸਿਮਰੀਏ, ਦੂਜਾ ਕੰਮ ਨਹੀਂ ਕਿੰਤੂ ਪਰੰਤੂ ਛੱਡ ਦਈਏ। ਮਹਾਰਾਜ ਜੀ ਕਹਿੰਦੇ ਇੱਕੋ ਹੀ ਕੰਮ ਕਰੋ, ਸਿਮਰਦੇ ਰਹੋ ਉਹਨੂੰ। ਉਦਮ ਕਰਕੇ ਸਿਮਰਦੇ ਰਹੋਗੇ, ਇੱਕ ਦਿਨ ਮੰਜ਼ਿਲ ਮਿਲ ਜੇਗੀ। ਜਿਹੜੇ ਉਦਮ ਕਰਕੇ ਤੁਰਦੇ ਆ ਨਾ ਜ਼ਿੰਦਗੀ 'ਚ, ਤੇ ਮੰਜ਼ਿਲ ਪਾ ਲੈਂਦੇ ਆ ਨਾ। ਤੇ ਜਿਹੜੇ ਆਲਸੀ ਹੁੰਦੇ ਆ ਉਹ ਘਰ ਬੈਠੇ ਮੰਜੇ ਤੇ ਪਏ ਰਹਿੰਦੇ ਨੇ, ਉਹ ਦੀਵਾ ਨਹੀਂ ਬੁਝਾ ਸਕਦੇ, ਤੇ ਬਾਹਰ ਕੀ ਉਦਮ ਕਰਾਂਗੇ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਬਾਣੀ ਦਾ ਉਦਮ ਹੈ। ਜਿਹੜੇ ਗੁਰਮੁਖ ਉਦਮ ਕਰਕੇ ਜਪੀ ਜਾਂਦੇ ਹਨ, ਸਵਾਲ ਨਹੀਂ ਕਰਦੇ, ਜਵਾਬ ਨਹੀਂ ਕਰਦੇ ਸਤਿਗੁਰਾਂ ਅੱਗੇ, ਉਦਮ ਹੀ ਰੱਖਦੇ ਹਨ, ਜਪਦੇ ਰਹਿੰਦੇ ਹਨ ਕਿ ਇੱਕ ਦਿਨ ਤਾਂ ਮਿਲੇਗਾ ਯਾਰ, ਇੱਕ ਦਿਨ ਤਾਂ ਪ੍ਰਾਪਤੀ ਹੋਏਗੀ ਉਹਦੀ ਮਾਲਕ ਦੀ, ਜਪਦੇ ਰਹੀਏ, ਕਿਤੇ ਤਾਂ ਉਹ ਸਮਾਂ ਆਏਗਾ। ਇਹ ਪਾਇਆ ਹੈ ਨਾ ਉਹਨਾਂ ਨੇ, ਭਗਤਾਂ ਨੇ ਪਾ ਲਿਆ, ਗੁਰਮੁਖ ਨੇ ਪਾ ਲਿਆ, ਕਿਤੇ ਦੂਰ ਥੋੜ੍ਹਾ, ਉਹ ਤੇ ਸੁਣਦਾ ਸਾਰੀਆਂ ਸਾਡੇ ਬਚਨ, ਸਾਰੀਆਂ ਗੱਲਾਂ, ਸਾਡੇ ਔਗਣ ਵੀ ਦੇਖਦਾ, ਗੁਣ ਵੀ ਦੇਖਦਾ। ਤੇ ਪਾਤਸ਼ਾਹ ਜੀ ਕਹਿੰਦੇ ਇਸ ਕਰਕੇ ਭਾਈ ਉਦਮ ਕਰਕੇ ਜਪਦੇ ਰਹੋ, ਸਿਮਰਦੇ ਰਹੋ ਹਰੀ ਨੂੰ। ਮਹਾਰਾਜ ਜੀ ਕਹਿੰਦੇ ਨਾਨਕ ਜਿਸ ਸਿਮਰਤ ਸਭ ਦੁੱਖ ਜਾ ਹੋਵੈ, ਦੁੱਖ ਦਰਦ ਭਰਮ ਜਾਏ, ਸੁਖ ਹੋਵੈ। ਮਹਾਰਾਜ ਜੀ ਕਹਿੰਦੇ ਉਹਨੂੰ ਸਿਮਰ ਕੇ ਸਭ ਸੁੱਖ ਮਿਲ ਜਾਂਦੇ ਹਨ, ਦੁੱਖ ਦਰਦ ਭਰਮ ਨਾਸ ਨਾਸ ਹੋ ਜਾਂਦੇ ਹਨ, ਛੁੱਟ ਜਾਂਦੇ ਹਾਂ ਅਸੀਂ ਦੁੱਖਾਂ ਤੋਂ। ਸ਼ੰਤ ਅੱਗੇ ਸ਼ੰਤ ਮਹਾਰਾਜ ਜੀ ਸ਼ਲੋਕ ਦਾ ਕੇਂਦਰੀ ਭਾਵ ਰਮ ਪੂਰਨ ਕਰਦੇ, ਸ਼ੰਤ ਦੀ ਰਮਤਾ ਕਰਦੇ ਹਨ।
ਨਾਮ ਜਪਤ ਗੋਬਿੰਦ ਨੈ ਅਲਸਾਈਐ।
ਭੇਟਤ ਸਿਮਰਤ ਸਭ ਸੁਖ ਹੋਵੈ, ਦੁਖ ਦਰਦ ਭਰਮ ਜਾਏ। ਨਾਮ ਜਪਤ ਗੋਬਿੰਦ ਨੈ ਅਲਸਾਈਐ, ਭੇਟਤ ਸਾਧੂ ਸੰਗ ਜਮਪੁਰ ਨੈ ਜਾਈਐ। ਮਹਾਰਾਜ ਜੀ ਅਗਲੇ ਅੱਗੇ ਬੰਦ ਦੇ ਵਿੱਚ ਸ਼ੰਤ ਵਿੱਚ ਆਰੰਭ ਕਰਦੇ, ਨਾਮ ਜਪਤ ਗੋਬਿੰਦ ਨੈ। ਮਹਾਰਾਜ ਜੀ ਕਹਿੰਦੇ ਇਹ ਆਲਸੀ ਮਨੁੱਖ ਉਹਦੇ ਪ੍ਰਭੂ ਦੇ ਨਾਮ ਨੂੰ ਜਪਣਾ ਕਰ, ਗੋਬਿੰਦ ਦਾ ਨਾਮ ਜਪਣਾ ਕਰ ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਏ। ਮਹਾਰਾਜ ਜੀ ਕਹਿੰਦੇ ਜਿਹੜੇ ਉਹਨੂੰ ਜਪਦੇ ਹਨ, ਭੇਟਦੇ ਹਨ, ਉਹ ਜਮਾਂ ਦੀ ਪੁਰੀ ਤੋਂ ਬਚ ਜਾਂਦੇ ਹਨ, ਜਮਾਪੁਰ ਨੂੰ ਉਹਨਾਂ ਨੂੰ ਜਾਣਾ ਪੈਂਦਾ। ਕਹਿੰਦੇ ਜਿਹੜੇ ਗੋਬਿੰਦ ਨੂੰ ਧਿਆਉਂਦੇ ਹਨ, ਨਾਮ ਜਪਤ ਗੋਬਿੰਦ ਨਹਿ ਅਲਸਾਈਐ। ਮਹਾਰਾਜ ਜੀ ਕਹਿੰਦੇ ਆਲਸ ਛੱਡ ਕੇ ਉਹਨੂੰ ਜਪਦੇ ਰਹੀਏ, ਫਿਰ ਭੇਟਤ ਸਾਧੂ ਸੰਗ ਜਾਂ ਜਮਪੁਰ ਨਹਿ ਜਾਈਏ। ਮਹਾਰਾਜ ਜੀ ਕਹਿੰਦੇ ਜਿਹੜੇ ਜਪਦੇ ਹਨ, ਸੰਗਤ ਕਰ ਲੈਂਦੇ ਹਨ, ਜਮਾਂ ਦੇ ਕੋਲ ਨਹੀਂ ਉਹਨਾਂ ਨੂੰ ਜਾਣਾ ਪੈਂਦਾ, ਜਮਾਂ ਦੀ ਪੁਰੀ ਤੋਂ ਬਚ ਜਾਂਦੇ ਹਨ, ਜਮ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਦੁੱਖ ਦਰਦ ਨਾ ਭਉ ਵਿਆਪੈ, ਨਾਮ ਸਿਮਰਤ ਸੁਖ ਸਦ ਸੁਖੀ। ਮਹਾਰਾਜ ਜੀ ਕਹਿੰਦੇ ਦੁੱਖ ਦਰਦ ਜਿਹੜਾ ਭਉ ਖਤਮ ਹੋ ਜਾਂਦਾ। ਸਿਮਰਨ ਦੇ ਵਿੱਚ ਤਾਕਤ ਹੈ, ਨਾਮ ਸਿਮਰਤ ਸਦ ਸੁਖੀ, ਸਦਾ ਵਾਸਤੇ ਮਨ ਸੁਖੀ ਹੁੰਦਾ। ਬਾਹਰਲੇ ਸੁੱਖ ਜਿਹੜੇ ਨੇ ਉਹ ਚਾਰ ਮਿੰਟ ਦਾ, ਕੋਈ ਘੰਟਿਆਂ ਦਾ, ਕੋਈ ਦਿਨਾਂ ਦਾ, ਕੋਈ ਮਹੀਨਿਆਂ ਦਾ ਹੈ। ਜਿਹੜਾ ਅੰਦਰਲਾ ਸੁੱਖ ਹੈ ਮਹਾਰਾਜ ਜੀ ਕਹਿੰਦੇ ਉਹ ਦਰਦ ਦੁੱਖ ਹੀ ਨਿਵਰਤੀ ਕਰ ਦਿੰਦੇ ਨੇ। ਮਹਾਰਾਜ ਦੁੱਖ ਦਰਦ ਨਾ ਭਉ ਵਿਆਪੇ, ਨਾਮ ਸਿਮਰਤ ਸਦ ਸੁਖੀ, ਸਦਾ ਵਾਸਤੇ ਮਹਾਰਾਜ ਜੀ ਕਹਿੰਦੇ ਸੁੱਖ ਮਿਲਦਾ ਹੈ, ਮਨੁੱਖ ਸੁਖੀ ਹੋ ਜਾਂਦਾ ਹੈ। ਸਾਸ ਗਰਾਸ ਅਰਾਧੇ ਹਰ ਹਰ ਧਿਆਏ ਸੋ ਪ੍ਰਭ ਮਨ ਮੁਖੀ। ਮਹਾਰਾਜ ਜੀ ਕਹਿੰਦੇ ਸਾਸ ਗਰਾਸੀ ਉਹਨੂੰ ਧਿਆਉਣਾ ਚਾਹੀਦਾ, ਸਾਸ ਵਾਸ ਸਵਾਸ ਜਪਣਾ ਚਾਹੀਦਾ, ਆਰਾਧਨ ਕਰਨਾ ਚਾਹੀਦਾ ਉਹਦਾ। ਹਰ ਹਰ ਧਿਆਏ ਸੋ ਪ੍ਰਭ ਮਨ ਮੁਖੀ। ਮਹਾਰਾਜ ਜੀ ਕਹਿੰਦੇ ਮਨ ਤੇ ਮੁਖ ਚੋਂ ਪ੍ਰਭੂ ਨੂੰ ਮਹਾਰਾਜ ਜੀ ਕਹਿੰਦੇ ਮਨ ਰਾਹੀਂ ਜਪਣਾ ਕਰੋ, ਮੁਖ ਰਾਹੀਂ ਧਿਆਉਣਾ ਕਰੋ। ਮੁਖ ਜਿਹਵਾ ਰਾਹੀਂ, ਮੂੰਹ ਰਾਹੀਂ ਮਹਾਰਾਜ ਜੀ ਕਹਿੰਦੇ ਉਹਨੂੰ ਪੜ੍ਹਦੇ ਆ ਨਾ, ਤੇ ਮਨ ਰਾਹੀਂ ਹਿਰਦੇ ਰਾਹੀਂ ਉਹਨੂੰ ਮਹਾਰਾਜ ਜੀ ਕਹਿੰਦੇ ਚੇਤਾ ਰੱਖਣਾ ਚਾਹੀਦਾ। ਕਿਰਪਾਲ ਦਿਆਲ ਰਸਾਲ ਗੁਣ ਨਿਧ ਕਰ ਦਇਆ ਸੇਵਾ ਲਾਈਐ। ਤੇ ਮਹਾਰਾਜ ਜੀ ਫਿਰ ਇਹ ਬਚਨ ਕਰਦੇ ਨੇ, ਕਿਰਪਾਲ ਦਿਆਲ ਰਸਾਲ ਗੁਣ ਨਿਧ। ਮਹਾਰਾਜ ਜੀ ਕਹਿੰਦੇ ਉਹ ਕਿਰਪਾਲੂ ਹੈ, ਦਿਆਲੂ ਹੈ, ਰਸ ਰਸਾਲੂ ਹੈ। ਮਹਾਰਾਜ ਜੀ ਕਹਿੰਦੇ ਗੁਣਾਂ ਦਾ ਖਜ਼ਾਨਾ ਹੈ, ਗੁਣਾਂ ਨਿਧੀਆਂ ਦਾ, ਕਰ ਦਇਆ ਸੇਵਾ ਲਾਈਏ। ਮਹਾਰਾਜ ਜੀ ਕਹਿੰਦੇ ਤੁਸੀਂ ਦਇਆ ਕਰਕੇ ਆਪਣੇ ਚਰਨਾਂ ਨਾਲ ਜੋੜ ਲਓ। ਨਾਨਕ ਪਿਅੰਪੇ ਚਰਨ ਜੰਪੈ, ਨਾਮ ਜਪਤ ਗੋਬਿੰਦ ਨ ਆ ਆਲਸਾਈਐ। ਮਹਾਰਾਜ ਜੀ ਕਹਿੰਦੇ ਉਹ ਆਲਸ ਜਿਹੜਾ ਖਤਮ ਹੋ ਜਾਂਦਾ ਉਹਨੂੰ ਜਪਣ ਦੇ ਨਾਲ। ਨਾਨਕ ਪਿਅੰਪੈ ਚਰਨ ਜੰਪੈ। ਮਹਾਰਾਜ ਜੀ ਕਹਿੰਦੇ ਨਾਨਕ ਉਹਦੇ ਚਰਨ ਕਮਲ ਹਿਰਦੇ ਵਿੱਚ ਧਾਰਨ ਨਾਲ ਉਹਨੂੰ ਜਪਣ ਦੇ ਨਾਲ ਨਾਮ ਜਪਤ ਗੋਬਿੰਦ ਨਹਿ ਅਲਸਾਈਏ। ਮਹਾਰਾਜ ਜੀ ਕਹਿੰਦੇ ਆਲਸ ਜਿਹੜਾ ਉਹ ਲਹਿ ਜਾਂਦਾ, ਖਤਮ ਹੋ ਜਾਂਦਾ। ਪਾ ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਪਾਵਨ ਪਤਤ ਪਨੀਤ ਨਾਮ ਨਿਰੰਜਨਾ।
ਫਿਰ ਮਹਾਰਾਜ ਦੀ ਉਸਤਤ ਗਾਉਂਦੇ ਨੇ, ਕਹਿੰਦੇ ਉਹ ਪਾਵਨ ਪਵਿੱਤਰ ਹੈ। ਪਨੀਤ, ਜਿਹੜਾ ਕੋਈ ਪਾ ਮਾੜੇ ਕਰਮਾਂ ਵਾਲਾ ਨਾ ਪਾਪੀ, ਉਹ ਵੀ ਪਨੀਤ ਬਣ ਜਾਂਦਾ। ਕਿਉਂ? ਉਹ ਪਾਵਨ ਪਵਿੱਤਰ ਹੈ। ਉਹ ਸਤਿਗੁਰੂ ਦਾ ਨਾਮ ਹੈ ਨਾ ਜਿਹੜਾ ਪਾਵਨ ਪਵਿੱਤਰ ਹੈ। ਪਾਵਨ ਪਵਿੱਤਰ ਪਨੀਤ ਨਾਮ ਨਿਰੰਜਨਾ, ਉਹ ਨਿਰੰਜਨ ਦਾ ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ ਪਵਨ ਪਵਿੱਤਰ ਹੈ, ਉਹ ਪਨੀਤ ਬਣਾ ਦਿੰਦਾ ਮਨੁੱਖਾਂ ਨੂੰ। ਭਰਮ ਅਨੇਰ ਵਿਨਾਸ਼ ਗਿਆਨ ਗੁਰ ਅੰਜਨਾ, ਤੇ ਭਰਮ ਰੂਪੀ ਜਿਹੜਾ ਅੰਧੇਰਾ ਹੈ ਨਾ, ਕਾਲਸ ਹੈ, ਉਹ ਲੱਥ ਜਾਂਦੀ ਹੈ ਗਿਆਨ ਦੇ ਨਾਲ। ਗੁਰ ਗਿਆਨ ਅੰਜਨ, ਗੁਰੂ ਦਾ ਗਿਆਨ ਰੂਪੀ ਅੰਜਨ ਸੁਰਮਾ ਜਦੋਂ ਪੈ ਜਾਂਦਾ ਨਾ, ਫਿਰ ਅਗਿਆਨਤਾ ਦਾ ਅੰਧੇਰਾ ਦੂਰ ਹੁੰਦਾ ਹੈ। ਗਿਆਨ ਰੂਪੀ ਸੁਰਮਾ ਗੁਰੂ ਮਹਾਰਾਜ ਜੀ ਕਹਿੰਦੇ ਇਸ ਨੇਤਰ ਵਿੱਚ ਪਾ ਦਿੰਦੇ ਹਨ। ਗੁਰ ਗਿਆਨ ਅੰਜਨ ਪ੍ਰਭ ਨਿਰੰਜਨ ਜਲ ਥਲ ਮਹੀਅਲ ਪੂਰਿਆ। ਮਹਾਰਾਜ ਜੀ ਕਹਿੰਦੇ ਗੁਰੂ ਗਿਆਨ ਦਾ ਅੰਜਨ ਹੈ, ਸੁਰਮਾ ਹੈ। ਜਿਵੇਂ ਬਾਹਰੋਂ ਸੁਰਮਾ ਪੈਂਦਾ ਨਾ, ਅੱਖਾਂ ਉਗੜ ਜਾਂਦੀਆਂ, ਇਸੇ ਤਰ੍ਹਾਂ ਹੀ ਗੁਰੂ ਗਿਆਨ ਦਾ ਜਦੋਂ ਇਸ ਨੇਤਰ ਵਿੱਚ ਸੁਰਮਾ ਪਾਉਂਦੇ ਹਨ, ਮਹਾਰਾਜ ਜੀ ਕਹਿੰਦੇ ਫਿਰ ਉਹ ਗਿਆਨ ਰੂਪੀ ਅੱਖ ਉਗੜ ਜਾਂਦੀ ਹੈ, ਗਿਆਨ ਪ੍ਰਾਪਤ ਹੋ ਜਾਂਦਾ। ਗੁਰ ਗਿਆਨ ਅੰਜਨ ਪ੍ਰਭ ਨਿਰੰਜਨ ਜਲ ਥਲ ਮਹੀਲ ਪੂਰਿਆ। ਮਹਾਰਾਜ ਜੀ ਕਹਿੰਦੇ ਉਹ ਨਿਰੰਜਨ ਜਿਹੜਾ ਉਹ ਜਲ ਅਤੇ ਥਲ, ਧਰਤੀ ਅਤੇ ਜਲ ਵਿੱਚ ਵੀ ਪੂਰਨ ਹੈ, ਜਲ ਥਲ ਦੇ ਵਿੱਚ ਹੀ ਉਹ ਵਸ ਰਿਹਾ ਹੈ। ਇੱਕ ਨਿਮਖਨ ਜਾ ਕੇ ਹਿਰਦੇ ਵਸਿਆ ਮਿਟੇ ਤਿਸੇ ਵਸੂਰਿਆ। ਤੇ ਮਹਾਰਾਜ ਜੀ ਕਹਿੰਦੇ ਇੱਕ ਨਿਮਖ ਵੀ ਜੇ ਕਿਸੇ ਦੇ ਹਿਰਦੇ ਵਿੱਚ ਵਸ ਗਿਆ, ਜਾ ਕੇ ਹਿਰਦੇ ਵਸਿਆ ਮਿਟੇ ਤਿਸੇ ਵਸੂਰਿਆ, ਤੇ ਮਹਾਰਾਜ ਜੀ ਕਹਿੰਦੇ ਉਹਦੇ ਅੰਦਰੋਂ ਸਾਰੇ ਦੁੱਖ ਕਲੇਸ਼ ਵਿਘਨ ਨਾਸ ਹੋ ਜਾਣਗੇ। ਅਰਾਧੇ ਬੋਧ ਸਮਰੱਥ ਸੁਆਮੀ ਸਰਬ ਕਾ ਭਉ ਭੰਜਨਾ। ਤੇ ਮਹਾਰਾਜ ਜੀ ਕਹਿੰਦੇ ਅਗਾਧ ਬੋਧ ਸਮਰੱਥ ਸੁਆਮੀ ਸਰਬ ਕਾ ਭਉ ਭੰਜਨਾ। ਮਹਾਰਾਜ ਜੀ ਕਹਿੰਦੇ ਤੁਸੀਂ ਅਗਾਧ ਹੋ, ਜਿਹੜਾ ਕੋਈ ਸਿਰਾ ਨਹੀਂ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਸਮਰੱਥ ਹੋ ਸੁਆਮੀ ਸਰਬ ਕਾ ਭਉ ਭੰਜਨਾ। ਮਹਾਰਾਜ ਜੀ ਕਹਿੰਦੇ ਸਾਰਿਆਂ ਦਾ ਭਉ ਭੰਜਨ ਜਿਹੜਾ ਉਹ ਦੂਰ ਕਰ ਦਿੰਦੇ ਹੋ। ਨਾਨਕ ਪਿਅੰਪੇ ਚਰਨ ਜੰਪੇ ਪਾਵਨ ਪਤਤ ਪਨੀਤ ਨਾਮ ਨਿਰੰਜਨਾ। ਫਿਰ ਇਸ ਬੰਦ ਨੂੰ ਪੂਰਾ ਕਰਦੇ ਹੋਏ ਮਹਾਰਾਜ ਜੀ ਹੋਈ ਪੰਕਤੀ ਕੇਂਦਰੀ ਭਾਵ ਦਰਸਾਉਂਦੇ ਹਨ, ਨਾਨਕ ਪਿਅੰਪੇ ਚਰਨ ਜਪੇ। ਮਹਾਰਾਜ ਜੀ ਕਹਿੰਦੇ ਨਾਨਕ ਉਹਦੇ ਚਰਨ ਜਿਹੜਿਆਂ ਨੂੰ ਹਿਰਦੇ ਵਿੱਚ ਵਸਾ ਲਈਏ। ਮਹਾਰਾਜ ਜੀ ਕਹਿੰਦੇ ਉਹਦੇ ਚਰਨ ਕਮਲ ਮਿਲ ਜਾਣ, ਮੈਨੂੰ ਉਹਦੇ ਚਰਨ ਕਮਲ ਪਿਆਰੇ ਲੱਗਦੇ ਹਨ। ਚਰਨ ਪਿਅੰਪੇ ਚਰਨ ਜੰਪੇ ਪਤਤ ਪਾਵਨ ਪਨੀਤ ਨਾਮ ਨਿਰੰਜਨਾ। ਕਹਿੰਦੇ ਉਹ ਪਤਤ ਨੂੰ ਪਵਿੱਤਰ ਬਣਾ ਦੇਦਾ ਉਹਦਾ ਨਿਰੰਜਨ ਦਾ ਨਾਮ। ਮਹਾਰਾਜ ਜੀ ਕਹਿੰਦੇ ਇਸ ਕਰਕੇ ਉਹਦਾ ਨਾਮ ਰੂਪੀ ਚਰਨ ਸਾਨੂੰ ਹਿਰਦੇ ਵਿੱਚ ਵਸਾਣੇ ਚਾਹੀਦੇ ਹਨ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਇਸ ਛੰਤ ਦੇ ਦੋ ਬੰਦ ਸੰਪੂਰਨ ਹੁੰਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।